ਆਹ ਸਰਕਾਰ ਜਿਹਨੂੰ ਮਾੜੀ ਕਹਿੰਦੇ ਨੇ, 2 ਸਾਲ 'ਚ A1 world class institute ਬਣਾਤੀ, ਲਿਵਰ ਇੰਸਟੀਚਿਊਟ। ਥੋੜ੍ਹੀ ਦੇਰ 'ਚ ਉੱਥੇ ਜਿਗਰ ਦੀ ਟ੍ਰਾਂਸਪਲਾਂਟ ਸ਼ੁਰੂ ਹੋ ਜੂਗੀ। ਜੇ ਸਰਕਾਰ ਨੂੰ ਕੁਝ ਕਰਨਾ ਹੀ ਨਹੀਂ ਆਉਂਦਾ ਪੰਜਾਬ ਦੀ ਨੂੰ, ਪੰਜਾਬ ਦੀ ਸਰਕਾਰਾਂ ਬੇਵਕੂਫ ਨੇ, ਬੇਅਕਲ ਨੇ ਪੰਜਾਬ ਦੇ ਲੋਕ, ਫਿਰ ਇਹ ਕਰ ਕਿਵੇਂ ਰਹੇ? ਭਾਖੜਾ ਡੈਮ ਕਿਹਨੇ ਬਣਾਇਆ ਸੀ? ਇਹਨਾਂ ਨੇ ਬਣਾਇਆ ਸੀ। ਕਿਹਦੇ ਇੰਜੀਨੀਅਰ ਸੀ ਉੱਥੇ? NFL, ਉਹ ਕਿਹਨੇ ਬਣਾਇਆ ਸੀ? ਇਹਨਾਂ ਦੇ ਇੰਜੀਨੀਅਰ ਸੀ। ਕੀ ਗੱਲਾਂ ਕਰਦੇ ਨੇ ਲੋਕਾਂ ਨੂੰ, ਉਹ ਜੀ ਚੱਲਣਾ ਨਹੀਂ ਇਹਨਾਂ ਤੋਂ, ਇਹਨਾਂ ਤੋਂ ਤਾਂ ਠੀਕ ਹੀ ਨਹੀਂ ਹੋਣਾ। ਆਹ ਗ੍ਰਿਡ ਰੋਡ, ਇਹ ਸਾਰੀਆਂ ਸਾਡੇ ਦਿਮਾਗ ਦੀ ਕਾਢ ਹੈ। ਅਸੀਂ ਉਹ ਲਾ ਨੂੰ ਲਿਆਂਦਾ ਸੀ, ਉਹ ਕੋਈ ਕੇਂਦਰ ਨੇ ਨਹੀਂ ਦਿੱਤਾ ਸੀ।
ਸਰ, ਉਹਨਾਂ ਨੂੰ ਡਰ ਲੱਗਦਾ ਪੰਜਾਬ ਤੋਂ ਕਿ ਯਾਰ ਜੇ ਪੰਜਾਬ ਮੁੱਢਲੇ ਤੌਰ ਤੇ ਆਪਣੇ ਤੌਰ ਤੇ ਅੱਗੇ ਆ ਗਿਆ ਤਾਂ ਅਸੀਂ ਪਿੱਛੇ ਰਹਿ ਜਾਵਾਂਗੇ?
ਨਹੀਂ, ਇਸ ਗੱਲ ਤੋਂ ਨਹੀਂ ਡਰ ਲੱਗਦਾ, ਇਸ ਗੱਲ ਤੋਂ ਕੋਈ ਕੇਂਦਰ ਨੂੰ ਨਹੀਂ ਡਰ ਲੱਗਦਾ ਵੀ ਪੰਜਾਬ ਅੱਗੇ ਆ ਗਿਆ। ਉਹਨਾਂ ਨੂੰ ਇਹ ਹੈ ਵੀ ਜੇ ਪੰਜਾਬ ਭੁੱਖਾ ਨਾ ਮਰਿਆ ਤੇ ਅਸੀਂ ਜ਼ਿਆਦਤੀ ਨਹੀਂ ਕਰ ਸਕਦੇ। ਪੰਜਾਬ ਦੀ ਜ਼ਮੀਨ ਜ਼ਰਖੇਜ਼ ਆ, ਪੂਰੇ ਮੁਲਕ ਨਾਲੋਂ ਜ਼ਿਆਦਾ ਜ਼ਰਖੇਜ਼ ਹੈ। ਇਹ ਸਭ ਨੂੰ ਪਤਾ, ਸਭ ਨੂੰ ਦਿਖਦਾ। ਪੰਜਾਬ ਦੇ ਲੋਕ ਜ਼ਿਆਦਾ ਅਣਖ 'ਚ ਰਹਿੰਦੇ ਨੇ। ਉਹ ਕਹਿੰਦੇ ਇਹਨਾਂ ਦੀ ਆਕੜ ਭੰਨਣੀ ਆ, ਗੱਲ ਤਾਂ ਹੈ ਸਾਰੀ।
ਬਸ ਉਹ ਖਾਰ ਰੱਖੀ ਹੋਈ ਹੈ ਜਿਵੇਂ ਪੰਜਾਬੀ ਆਕੜ ਰੱਖਿਆ।
ਨਹੀਂ, ਨਹੀਂ, ਆਕੜ ਨਾ, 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 ਨਾ। ਆਕੜ ਭੰਨਣ ਦਾ ਮਤਲਬ ਹੈ ਇਹਨਾਂ ਤੇ ਕਬਜ਼ਾ ਵੀ ਉਹ ਕਬਜ਼ਾ ਨਹੀਂ ਕਰਨ ਦਿੰਦੇ। ਇਹ ਦੂਜੇ ਪਾਸੇ ਵੀ ਜਾ ਕੇ ਡੰਡਾ ਚੱਕ ਲੈਂਦੇ ਨੇ। ਹੁਣ ਅਸੀਂ 350 ਸਾਲਾ ਮਨਾ ਰਹੇ ਹਾਂ, ਕਿਹਦੇ ਵਾਸਤੇ ਗਏ ਸੀ ਗੁਰੂ ਤੇਗ ਬਹਾਦਰ ਜੀ? ਦੂਜੇ ਵਾਸਤੇ ਗਏ ਸੀ।
ਹਾਂ।
ਕਰੋਨਾ ਫੈਲਿਆ, ਕਰੋਨਾ ਦੇ ਵਿੱਚ ਦਿੱਲੀ ਦੀ ਬੇਇੱਜ਼ਤੀ ਹੋ ਗਈ ਮੋਦੀ ਸਰਕਾਰ ਦੀ, ਵੀ ਮੋਦੀ ਸਰਕਾਰ ਤਾਂ ਆਕਸੀਜਨ ਦੇ ਨਹੀਂ ਸਕੀ। ਸਾਡੇ ਪੰਜਾਬੀ ਬੱਚਿਆਂ ਨੇ, ਸਿੱਖ ਬੱਚਿਆਂ ਨੇ ਸਿਰਾਂ ਤੇ ਸਿਲੰਡਰ ਚੁੱਕ ਚੁੱਕ ਕੇ ਉਹਨਾਂ ਦੇ ਘਰੀਂ ਪਹੁੰਚਾਏ, ਜਿਨ੍ਹਾਂ ਨੂੰ ਉਹਨਾਂ ਦੇ ਪੁਰਖਿਆਂ ਨੂੰ ਟਾਇਰਾਂ ਪਾ ਕੇ ਸਾੜਿਆ ਸੀ। ਅਸੀਂ ਉਹਨਾਂ ਦੇ ਘਰੀਂ ਵੀ ਸਿਲੰਡਰ ਪਹੁੰਚਾਏ ਨੇ। ਸ਼ਹੀਨ ਬਾਗ ਧਰਨਾ ਵੱਜਿਆ ਹੋਇਆ ਸੀ, ਸਾਡੇ ਨਿਹੰਗ ਸਿੰਘ ਜਾ ਕੇ ਖੜ੍ਹਾ ਹੋ ਗਿਆ, ਕਹਿੰਦਾ ਲਾਓ ਇਹਨਾਂ ਨੂੰ ਹੱਥ, ਦੇਖਦੇ ਹਾਂ। ਅਸੀਂ ਲੰਗਰ ਦਿੰਦੇ ਰਹੇ ਉੱਥੇ। ਇੱਥੇ ਇਹਨਾਂ ਨੇ ਨਮਾਜ਼ ਬੰਦ ਕਰਤੀ ਮੁਸਲਮਾਨਾਂ ਦੀ, ਵੀ ਸੜਕਾਂ ਤੇ ਨਹੀਂ ਪੜ੍ਹਨ ਦੇਣੀ। ਤੇ ਸ਼੍ਰੋਮਣੀ ਕਮੇਟੀ ਨੇ ਕਹਿਤਾ ਕੋਈ ਨਹੀਂ, ਸਾਡੇ ਗੁਰਦੁਆਰਿਆਂ 'ਚ ਪੜ੍ਹ ਲਿਆ ਕਰੋ ਨਮਾਜ਼। ਇਹ ਤਾਕਤ ਤੋਂ ਡਰਦੇ ਨੇ ਇਸ ਤੋਂ ਵੀ ਇਹ ਤਾਂ ਹਰੇਕ ਦੇ ਕੰਮ 'ਚ ਖੜ੍ਹ ਜਾਂਦੇ ਨੇ ਆ ਕੇ। ਸਾਨੂੰ ਤਾਂ ਮੈਂ ਆਪ ਇਹ ਗੱਲ ਤੇ ਸਫ਼ਰ ਕਰ, ਅਗਲਾ, ਲੈ, ਤੁਸੀਂ ਕਿੱਥੋਂ ਚੌਧਰੀ ਆ ਗਏ, ਤੁਸੀਂ ਹਰੇਕ ਦੇ ਵਿਚਾਲੇ ਆ ਜਾਂਦੇ। ਇੱਕ ਵਾਰੀ ਮੇਰੇ ਇੱਕ ਪ੍ਰੋਫੈਸਰ ਨੇ ਮੈਨੂੰ ਕਿਹਾ, ਤੇ ਮੈਂ ਵੀ ਟੀਚਰ ਸੀ ਉੱਥੇ, ਪਰ ਉਹ ਮੇਰੇ ਟੀਚਰ ਵੀ ਰਹੇ ਸੀ। ਮੈਨੂੰ ਕਹਿੰਦੇ, ਪਿਆਰੇ ਲਾਲ, ਇਹ ਗੱਲ ਦੱਸ ਵੀ ਇਹ ਸਾਰੇ ਲੋਕ ਤੁਹਾਡੇ ਕੋਲ ਹੀ ਕਿਉਂ ਆਉਂਦੇ ਨੇ? ਮੈਂ ਉਹਨਾਂ ਨੂੰ ਆਖਿਆ, ਮੈਂ ਜੀ 17ਵੀਂ 18ਵੀਂ ਸਦੀ 'ਚ ਨਾ ਜਿਹੜਾ ਤੁਹਾਡੀ ਸ਼ਕਲ ਦਾ ਬੰਦਾ ਮਿਲਦਾ ਸੀ, ਜਦ ਕੋਈ ਅਬਲਾ ਦੀ ਇੱਜ਼ਤ ਲੁੱਟੀ ਜਾ ਰਹੀ ਸੀ, ਜਦ ਗਰੀਬ ਦਾ ਲੁੱਟ ਹੋ ਰਹੀ ਸੀ, ਗਰੀਬ ਨੂੰ ਮਾਰਿਆ ਜਾ ਰਿਹਾ ਸੀ, ਉਹ ਭੱਜ ਕੇ ਤੁਹਾਡੇ ਵਰਗੇ ਬੰਦੇ ਕੋਲ ਜਾਂਦਾ ਸੀ। ਹੁਣ ਤੁਹਾਡੇ ਵਾਲੇ ਤਾਂ ਹਟ ਗਏ ਕਰਨੋਂ, ਹੁਣ ਉਹ ਸਾਡੇ ਕੋਲ ਆਉਣ ਲੱਗ ਗਿਆ। ਸੋ ਸਿੱਖਾਂ ਪੰਜਾਬ ਕੋਲ ਲੋਕ ਤਾਂ ਆਉਂਦੇ ਨੇ, ਉਹਨਾਂ ਨੂੰ ਪਤਾ ਹੈ ਵੀ ਇਹ ਸਾਨੂੰ ਬਚਾਉਣਗੇ, ਸਾਡੀ ਬਾਂਹ ਫੜਨਗੇ। ਹੋਰ ਤਾਂ ਕੋਈ ਫੜਦਾ ਨਹੀਂ, ਜੇ ਫੜਿਆ ਤਾਂ ਦੱਸੋ। ਹੋਰ ਤਾਂ ਦੇਖਦੇ ਨੇ ਤਮਾਸ਼ਾ।